ਪੰਜਾਬ ਸਟੂਡੈਂਟ ਯੂਨੀਅਨ ਵੱਲੋਂ MR ਕਾਲਜ ਵਿੱਚ ਹਸਤਾਖਰ ਮੁਹਿੰਮ ਚਲਾਈ ਗਈ ਹੈ, ਜਿਸ ਸਬੰਧ ਵਿੱਚ 8 ਅਪ੍ਰੈਲ ਨੂੰ MLA ਨੂੰ ਮੰਗ ਪੱਤਰ ਦਿੱਤਾ ਜਾਵੇਗਾ ਅਤੇ ਕਾਲਜ ਵਿੱਚ ਸੁਵਿਧਾਵਾਂ ਦੀ ਮੰਗ ਕੀਤੀ ਜਾਵੇਗੀ ਅਤੇ EVM ਮਸ਼ੀਨਾਂ ਚੁਕਾਉਣ ਲਈ ਕਿਹਾ ਗਿਆ। ਹੋਰ ਕੀ ਕੁਝ ਹੋਇਆ?
ਸਰ, ਇਹ ਨਾ ਸਾਡੀਆਂ ਲੰਮੇ ਸਮੇਂ ਤੋਂ ਜਿਹੜੀਆਂ ਲਟਕਦੀਆਂ ਆ ਰਹੀਆਂ ਨੇ ਮੰਗਾਂ, ਜਿਹਦੇ ਵਿੱਚੋਂ MA ਦੇ ਸਾਡੇ ਕੋਰਸ ਜਿਹੜੇ ਆ, ਇੱਕੋ ਇੱਕ ਸਾਡੇ ਸਰਕਾਰੀ ਕਾਲਜ ਜਿਹੜਾ ਉਹ ਫਾਜ਼ਿਲਕਾ ਦਾ ਲਗਭਗ 100 ਕਿਲੋਮੀਟਰ ਘੇਰੇ ਦੇ ਵਿੱਚ ਜਿਹੜਾ ਕਾਲਜ ਹੈਗਾ ਸਰਕਾਰੀ, ਜਿੱਥੇ MA ਦੀ ਪੜ੍ਹਾਈ ਨਹੀਂ ਹੈ। ਸਾਡੇ ਇੱਥੇ ਵਿਦਿਆਰਥੀ ਜਦੋਂ BA final ਕਰ ਜਾਂਦੇ ਆ, ਚਾਹੇ ਉਹ ਕੁੜੀਆਂ ਹੋਣ, ਚਾਹੇ ਉਹ ਮੁੰਡੇ ਹੋਣ, ਅੱਗੇ ਦੇ ਕੋਰਸ ਜਿਹੜੇ ਉਹ ਨਹੀਂ ਕਰ ਪਾ ਰਹੇ। ਜਿਵੇਂ MA, MPhil ਵਰਗੇ ਜਿਹੜੇ ਕੋਰਸ ਹੈ, MA ਕਰਕੇ ਹੀ ਉਸ ਤੋਂ ਬਾਅਦ MPhil ਵਰਗੇ ਕੋਰਸ ਕੀਤੇ ਜਾ ਸਕਦੇ। ਸਾਡੇ ਇੱਥੇ MA ਦੀ ਪੜ੍ਹਾਈ ਨਹੀਂ ਹੈ। ਸਾਡੀ ਲੜਕੀਆਂ BA ਕਰਨ ਤੋਂ ਬਾਅਦ ਘਰਾਂ 'ਚ ਰਹਿਣ ਲਈ ਮਜਬੂਰ ਨੇ। ਜੇਕਰ MA ਦੀ ਪੜ੍ਹਾਈ ਇੱਥੇ ਸ਼ੁਰੂ ਹੁੰਦੀ ਹੈ ਤਾਂ ਉਹਨਾਂ ਨੂੰ ਜਿਹੜਾ ਇੱਕ ਪੜ੍ਹਾਈ ਦਾ ਜਿਹੜਾ ਜ਼ਰੂਰ ਮੌਕਾ ਮਿਲ ਸਕਦਾ ਹੈ। ਉਹਦੇ ਵਿੱਚ ਇੱਕ ਸਾਡੇ ਕਾਲਜ ਦੇ ਵਿੱਚ BSc non medical ਜਿਹੜੀ ਹੈ, ਉਹ ਤਾਂ ਚਲਾਈ ਜਾ ਰਹੀ ਹੈ ਤੇ ਲਗਭਗ ਪਿਛਲੇ ਕੁਝ ਸਮੇਂ ਤੋਂ ਜਿਹੜੀ ਮੈਡੀਕਲ ਦੀ ਪੜ੍ਹਾਈ ਉਹ ਬੰਦ ਕੀਤੀ ਗਈ ਹੈ। ਇਹਦੇ ਵਿੱਚ ਅਸੀਂ ਡਿਮਾਂਡ ਕਰ ਰਹੇ ਹਾਂ ਵੀ ਜਿਹੜੀ ਮੈਡੀਕਲ ਦੀ ਪੜ੍ਹਾਈ ਉਹ ਸਾਡੇ ਕਾਲਜ ਵਿੱਚ ਸ਼ੁਰੂ ਹੋਣੀ ਚਾਹੀਦੀ। ਇੱਥੇ ਫਿਲਾਸਫੀ, ਸੋਸ਼ਲ ਸਬਜੈਕਟ ਨੇ, ਉਹ ਨਹੀਂ ਹੈ ਇੱਥੇ, ਜਿਹਦੇ ਵਿੱਚ ਸਰਕਾਰ ਵੱਲੋਂ ਇੱਕ MA ਦੀ ਜਿਹੜਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਵੀ MA ਦੇ ਕੋਰਸ ਇੱਥੇ ਪੰਜਾਬੀ ਤੇ MA history ਜਿਹੜੀ ਸ਼ੁਰੂ ਕਰਾਂਗੇ। ਉਹ ਇੱਕ ਅਪੰਗ ਤੇ ਜਿਹੜੀ ਅਸੀਂ ਕਹਿ ਸਕਦੇ ਹਾਂ ਗੂੰਗੀ ਜਿਹੜੀ ਉਹ MA ਸਾਨੂੰ ਦਿੱਤੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਤੁਸੀਂ ਨਾ ਤਾਂ ਪ੍ਰੋਫੈਸਰਾਂ ਦੀ ਮੰਗ ਕਰ ਸਕਦੇ, ਨਾ ਤੁਸੀਂ ਫੰਡ ਦੀ ਜਿਹੜੀ ਉਹ ਮੰਗ ਕਰ ਸਕਦੇ। ਉਹ ਮਤਲਬ ਕਿ ਇੱਕ ਜਿਹੜੀ ਜਾਰੀ ਜਿਹੜਾ ਪੱਤਰ ਹੈ, ਉਹ ਆਪਦੇ ਸਿਰੋਂ ਜਿਹੜਾ ਲਾਇਆ ਗਿਆ, ਮਤਲਬ ਕਿ ਕੋਈ ਵਿਦਿਆਰਥੀ ਇਹ ਮਤਲਬ ਕਿ ਕਹਿ ਸਕਣ ਵੀ ਸਾਡੇ ਜਿਹੜੇ MLA ਆ, ਉਹਨਾਂ ਨੇ ਸਾਡੀ MA ਸ਼ੁਰੂ ਕੀਤੀ ਹੈ। ਉਹਦੇ ਵਿੱਚ ਜਿਹੜੀ ਸਾਡੀ MA ਹੈ, ਉਹ ਇੱਥੇ ਸੈਲਫ ਫਾਈਨਾਂਸ ਕੋਰਸ ਜਿਹੜਾ ਸ਼ੁਰੂ ਕੀਤਾ ਜਾ ਰਿਹਾ। ਲਗਭਗ 40 ਤੋਂ 35 ਹਜ਼ਾਰ ਜਿਹੜੀ ਫੀਸ ਹੋਏਗੀ ਸਾਡੇ ਵਿਦਿਆਰਥੀਆਂ ਦੀ। ਉਹਦੇ ਵਿੱਚ ਅਸੀਂ ਕਹਿ ਰਹੇ ਹਾਂ ਵੀ ਜਿਹੜੀ ਸਰਕਾਰੀ ਕੋਰਸ ਜਿਹੜਾ MA ਦਾ, ਉਹ ਇੱਥੇ ਸ਼ੁਰੂ ਕੀਤਾ ਜਾਣਾ ਚਾਹੀਦਾ। ਜਿਸ ਤਰ੍ਹਾਂ BA ਦੀ ਘੱਟ ਪੜ੍ਹਾਈ, ਘੱਟ ਫੀਸ ਵਿੱਚ ਇੱਥੇ ਵਿਦਿਆਰਥੀ ਪੜ੍ਹ ਰਹੇ, MA ਦੀ ਪੜ੍ਹਾਈ ਜਿਹੜੀ ਉਹ ਘੱਟ ਫੀਸ ਦੇ ਵਿੱਚ ਇੱਥੇ ਵਿਦਿਆਰਥੀ ਪੜ੍ਹ ਸਕਦੇ। ਇਸ ਲਈ ਇੱਕ ਇਹ ਮੰਗ ਸਾਡੀ MA ਦੀ ਸ਼ੁਰੂ ਕਰਨ ਦੀ ਸੀਗੀ। ਇੱਕ ਸਾਡੀ 2010 ਤੋਂ ਜਿਹੜੀਆਂ EVM ਮਸ਼ੀਨਾਂ ਪਈਆਂ ਨੇ ਸਾਡੇ ਕਾਲਜ ਦੇ ਵਿੱਚ, ਇਲੈਕਟ੍ਰਿਕ VOTING machine ਜਿਹੜੀਆਂ ਉਹ 2010 ਤੋਂ ਇੱਥੇ ਪਈਆਂ ਹੋਈਆਂ ਨੇ। ਸਾਡੇ ਕਮਰੇ ਜਿਹੜੇ ਪੂਰੇ ਦੇ ਪੂਰੇ ਭਰੇ।
ਕਿੰਨੇ ਕਮਰਿਆਂ 'ਚ ਪਈ ਹੈ?
ਉਹ ਸਾਡੇ ਜੀ ਲਗਭਗ BCA ਵਿਭਾਗ ਜਿਹੜਾ, ਉੱਥੇ ਤਿੰਨ ਕਮਰੇ ਸਾਡੇ ਉਹ ਭਰੇ ਹੋਏ ਨੇ ਤੇ ਇੱਕ ਸਾਡਾ ਜਿਹੜਾ ਲਾਇਬ੍ਰੇਰੀ ਲਈ ਬਿਲਡਿੰਗ ਬਣੀ ਸੀਗੀ, ਲਗਭਗ ਉਹਦੇ ਵਿੱਚ 10 ਕਮਰੇ ਕਹਿ ਸਕਨੇ ਆ, 10 ਕਮਰਿਆਂ ਜਿੰਨਾ ਇੱਕ ਬਿਲਡਿੰਗ ਜਿਹੜੀ ਉਹ ਬਣੀ ਹੋਈ ਹੈ, ਅਲੱਗ-ਅਲੱਗ ਡਿਪਾਰਟਮੈਂਟ ਬਣੇ ਸੀਗੇ। ਅਸੀਂ ਇੱਕ ਕਹਿ ਰਹੇ ਹਾਂ ਵੀ ਜੇਕਰ ਉਹ EVM ਮਸ਼ੀਨਾਂ ਕੱਢੀਆਂ ਜਾਂਦੀਆਂ ਨੇ, ਅਸੀਂ ਲਗਾਤਾਰ ਮੰਗ ਵੀ ਕਰਦੇ ਹਾਂ ਲੰਮੇ ਸਮੇਂ ਤੋਂ।
ਇਲੈਕਸ਼ਨ ਕਮਿਸ਼ਨ ਦਾ ਇੱਥੇ ਕਬਜ਼ਾ ਹੋਇਆ ਪਿਆ ਹੈਗਾ।
ਬਿਲਕੁਲ ਜੀ, ਅਸੀਂ ਮਤਲਬ ਕਿ ਲਗਾਤਾਰ ਮੰਗ ਵੀ ਕਰਦੇ ਰਹੇ, ADC, DC ਤੱਕ ਅਸੀਂ ਮੰਗ ਪੱਤਰ ਦਿੰਦੇ ਰਹੇ। ਚੱਕ ਲਾਂਗੇ ਇਹ ਕਹਿ ਕੇ, ਭਰੋਸਾ ਦੇ ਕੇ ਜਿਹੜਾ ਹਫਤੇ ਦੇ ਵਿੱਚ ਚੱਕ ਲਾਂਗੇ। ਜਿਵੇਂ ਪਿਛਲੇ ਦਿਨੀ ਅਸੀਂ ਇੱਥੇ, ਸਾਡੇ ਇੱਥੇ SDM ਨੂੰ ਘੇਰਿਆ ਕਾਲਜ ਦੇ ਵਿੱਚ, ਤੇ ਅਸੀਂ ਉਹਨਾਂ ਨੂੰ ਇਹ ਵੀ ਗੱਲ ਕਰੀ ਵੀ ਸਾਡੀਆਂ ਜਿਹੜੀਆਂ EVM ਮਸ਼ੀਨਾਂ ਜਿਹੜੀਆਂ ਕਾਲਜ ਵਿੱਚ ਪਈਆਂ, ਇਹਨਾਂ ਨੂੰ ਕੱਢਿਆ ਜਾਵੇ ਬਾਹਰ। ਉਹਨਾਂ ਨੇ ਇਹ ਭਰੋਸਾ ਦਿੱਤਾ ਵੀ ਸਾਡੀ ਹਫਤੇ ਦੇ ਵਿੱਚ ਜਿਹੜੀ ਇਹ ਮਤਲਬ EVM ਮਸ਼ੀਨਾਂ ਚੱਕ ਲਾਂਗੇ। ਹਫਤਾ ਕੀ, ਅੱਜ 10 ਦਿਨ ਹੋ ਗਏ, ਸਾਡੀ ਉਹ EVM ਮਸ਼ੀਨਾਂ ਵੀ ਕਾਲਜ ਚੋਂ ਨਹੀਂ ਕੱਢੀਆਂ ਗਈਆਂ। ਉਹ ਜਿਹੜੀ ਬਿਲਡਿੰਗ ਪੂਰੀ ਦੀ ਪੂਰੀ ਉਹ ਭਰੀ ਹੋਈ ਹੈ, ਉਹਨੂੰ ਜੇਕਰ ਖਾਲੀ ਕੀਤਾ ਜਾਂਦਾ, ਸਾਡਾ MA ਵਿਭਾਗ ਜਿਹੜਾ ਉੱਥੇ ਬਣਾਇਆ ਜਾ ਸਕਦਾ ਹੈਗਾ। ਸਾਡੀ ਬਿਲਡਿੰਗ ਜਿਹੜੀ ਹੈ ਲਾਇਬ੍ਰੇਰੀ, ਉਹ ਟੁੱਟਣ ਵਾਲੀ ਹੈਗੀ ਹੈ।
ਅਸੀਂ ਕਹਿੰਦੇ ਆ ਵੀ ਉਹਦੇ ਲਈ ਵੀ ਫੰਡ ਜਿਹੜਾ ਜਾਰੀ ਕੀਤਾ ਜਾਣਾ ਚਾਹੀਦਾ, ਨਵੀਂ ਜਿਹੜੀ ਲਾਇਬ੍ਰੇਰੀ ਦੀ ਬਿਲਡਿੰਗ ਜਿਹੜੀ ਉਹ ਬਣਾਈ ਜਾਣੀ ਚਾਹੀਦੀ। ਦੂਸਰੀ ਸਾਡੀ ਜਿਹੜੀ ਮੰਗ ਸੀਗੀ, ਇੱਕ ਪੰਜਾਬ ਸਰਕਾਰ ਜਿਹੜੀ ਆ ਸਾਡੇ ਗੈਸਟ ਫੈਕਲਟੀ ਅਧਿਆਪਕ ਜਿੱਥੇ ਵੀ ਉਹ ਕੰਮ ਕਰ ਰਹੇ ਆ, ਚਾਹੇ ਉਹ ਸਰਕਾਰੀ ਆਈਟੀਆਈਆਂ ਦੇ ਵਿੱਚ ਕਰ ਰਹੇ ਹੋਣ, ਚਾਹੇ ਉਹ ਸਾਡੇ ਕਾਲਜਾਂ ਦੇ ਵਿੱਚ ਕੰਮ ਕਰ ਰਹੇ ਹੋਣ, ਚਾਹੇ ਉਹ ਸਾਡੇ ਸਫਾਈ ਸੇਵਕ ਇੱਥੇ ਹੋਣ, ਚਾਹੇ ਉਹ ਗੇਟਮੈਨ ਤੱਕ ਨੂੰ ਜਿਹੜਾ ਉਹ ਸਰਕਾਰ ਜਿਹੜੇ ਆਪਦੀ ਸਰਕਾਰੀ ਖਜ਼ਾਨੇ ਦੇ ਵਿੱਚੋਂ ਤਨਖਾਹ ਦੇਵੇ, ਨਾ ਕਿ ਸਾਡੇ ਕਾਲਜ ਦੇ ਵਿੱਚੋਂ ਦੇਵੇ।
ਇਹਦਾ ਕਾਰਨ, ਕਾਲਜ 'ਚੋਂ ਅਗਰ ਉਹਨਾਂ ਨੂੰ ਤਨਖਾਹ ਮਿਲਦੀ ਹੈ ਤਾਂ ਕੀ ਨੁਕਸਾਨ ਹੈ?
ਉਹਦੇ 'ਚ ਨਹੀਂ, ਮਤਲਬ ਕਿ ਉਹਨਾਂ ਦੀ ਜਿਹੜੀ ਨੌਕਰੀ ਹੈ ਉਹ ਸੇਫ ਨਹੀਂ ਹੈ। ਕਾਲਜ ਕੋਲ ਜਦੋਂ ਫੰਡ ਹੋਊਗਾ ਉਦੋਂ ਹੀ ਉਹ ਰੱਖ ਸਕਦੇ ਆ, ਜਦੋਂ ਫੰਡ ਨਹੀਂ ਹੋਊਗਾ ਫਿਰ ਉਹਨਾਂ ਨੂੰ ਜਿਹੜਾ ਚੱਲਦੇ ਕਰਨਗੇ ਕਾਲਜ ਮੈਨੇਜਮੈਂਟ ਜਿਹੜੀ ਹੈ, ਕਿਉਂਕਿ ਕਾਲਜ ਜਿਹੜੇ ਸਰਕਾਰੀ ਆ, ਯੂਨੀਵਰਸਿਟੀਆਂ, ਕਾਲਜ ਉਹ ਬਿਲਕੁਲ ਘਾਟੇ ਦੇ ਵਿੱਚ ਚੱਲ ਰਹੀਆਂ। ਸਰਕਾਰਾਂ ਨੇ ਕੋਈ ਵੀ ਫੰਡ ਜਿਹੜੇ ਜਾਰੀ ਨਹੀਂ ਕੀਤੇ ਗਏ। ਸਾਡਾ ਕਾਲਜ ਜਿਹੜਾ ਉਹ ਮਤਲਬ ਲਗਾਤਾਰ ਜਿਹੜਾ ਘਾਟੇ 'ਚ ਦਿਖਾਇਆ ਜਾ ਰਿਹਾ ਹੈਗਾ।
ਇਹਨਾਂ ਸਾਰੀਆਂ ਮੰਗਾਂ ਨੂੰ ਦਾ ਤੁਸੀਂ ਕਰਨਾ ਕੀ ਜੇ ਹੁਣ?
ਅਸੀਂ 8 ਅਪ੍ਰੈਲ ਨੂੰ ਜਿਹੜਾ ਵਿਧਾਇਕ ਨਰਿੰਦਰਪਾਲ ਸਮਣਾ ਉਹਦੇ ਘਰ ਦਾ ਅਸੀਂ ਮੰਗ ਪੱਤਰ ਦੇਣ ਜਾਣਾ। ਸਾਡੇ ਕਾਲਜ ਦੇ ਸਾਰੇ ਵਿਦਿਆਰਥੀ ਇਕੱਠੇ ਹੋ ਕੇ ਅਸੀਂ ਇਹ ਡਿਮਾਂਡ ਜਿਹੜੀ ਉਹਨਾਂ ਦੇ ਅੱਗੇ ਸਾਹਮਣੇ ਜਿਹੜੀ ਉਹ ਰੱਖਣਾ ਚਾਹੁੰਦੇ ਹਾਂ।
ਠੀਕ ਹੈ।
ਉਹ ਤੁਸੀਂ ਦੇਖੋ, ਜਦੋਂ ਵੀ ਇੱਥੇ ਕਾਲਜ ਦੇ ਧਰਨਾ ਲੱਗਦਾ ਰਿਹਾ, ਪੱਕਾ ਧਰਨਾ ਵੀ ਚੱਲਿਆ ਇੱਥੇ, ਉਹਦੇ ਵਿੱਚ ਨਰਿੰਦਰਪਾਲ ਸਮਣਾ ਸਾਡੇ ਧਰਨੇ ਦੇ ਵਿੱਚ ਆ ਕੇ ਬੈਠਦੇ ਰਹੇ ਆ। ਅੱਜ ਜਦੋਂ ਉਹਨਾਂ ਨੂੰ ਐਮਐਲਏ ਬਣਾ ਦਿੱਤਾ ਜਾਂਦਾ, ਐਮਐਲਏ ਬਣਨ ਤੋਂ ਪਹਿਲਾਂ ਜਦੋਂ ਸਾਡੇ ਧਰਨਿਆਂ ਦੇ ਵਿੱਚ ਉਹ ਆਉਂਦੇ ਰਹੇ ਆ, ਲਗਾਤਾਰ ਸਾਡੀ ਧਰਨਿਆਂ ਦੀ ਹਮਾਇਤ ਕਰਦੇ ਰਹੇ ਆ, ਸਾਡੇ ਕਾਲਜ ਦੀ ਡਿਮਾਂਡ ਤੇ ਉਹ ਬੋਲਦੇ ਰਹੇ ਆ, ਪਰ ਅੱਜ ਜਦੋਂ ਉਹਨਾਂ ਨੂੰ ਐਮਐਲਏ ਬਣਾ ਦਿੱਤਾ ਜਾਂਦਾ, ਸਾਡੇ ਕਾਲਜ ਦੀ ਮਤਲਬ ਕਿ ਹਾਲਤ ਇਹ ਹੈ ਵੀ
ਉਸ ਤੋਂ ਬਾਅਦ ਆਏ ਕਦੇ?
ਹਾਂਜੀ।
ਉਸ ਤੋਂ ਬਾਅਦ ਆਏ ਕਦੇ?
ਸਾਡੇ ਨਾਲ ਜੀ ਜਦੋਂ ਕੋਈ ਹੋਟਲ ਵਾਂਗ ਜਦੋਂ ਇਹਨੂੰ ਬੁੱਕ ਕੀਤਾ ਜਾਂਦਾ ਸਾਡੇ ਕਾਲਜ ਨੂੰ, ਅੱਛਾ। ਜਦੋਂ ਉਹਨਾਂ ਨੂੰ ਇਹ ਦੱਸਿਆ ਜਾਂਦਾ ਵੀ ਤੁਹਾਨੂੰ ਇੱਥੇ ਸਨਮਾਨਿਤ ਕੀਤਾ ਜਾਣਾ, ਫਿਰ ਤਾਂ ਜੀ ਉਹ ਆ ਜਾਂਦੇ ਹੈਗੇ ਆ।
ਠੀਕ ਹੈ।
ਜਦੋਂ ਇੱਥੇ ਸਾਡੇ ਵਿਦਿਆਰਥੀਆਂ ਦੀ ਕੁਝ ਮੰਗਾਂ ਨੂੰ ਲੈ ਕੇ ਬੋਲਿਆ ਜਾਂਦਾ, ਫਿਰ ਉਹਨਾਂ ਨੇ ਨਹੀਂ ਆਉਣਾ ਹੈਗਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।